ਮੇਰਾ ਭਰਾ ਹੈ ਭਗਵੰਤ ਮਾਨ ਅਸੀਂ ਬਚਪਨ ਤੋਂ ਇਕੱਠੇ ਆ ਜਦੋਂ 17-18 ਸਾਲਾਂ ਦੇ ਸੀਗੇ ਉਦੋਂ ਤੋਂ ਅੱਜ ਤੱਕ ਇਕੱਠੇ ਆ ਇੱਕ ਮਿਸਾਲ ਹੁੰਦੀ ਹੈ ਕਿਉਂਕਿ ਜਦੋਂ ਦੋਸਤੀਆਂ ਨਿਭਦੀਆਂ ਨੇ ਜਾਂ ਕੋਈ 2 ਸਾਲ 4 ਸਾਲ ਜਾਂ 6 ਮਹੀਨਿਆਂ ਦੀ ਦੋਸਤੀ ਨਹੀਂ ਇਹ ਘੱਟ ਤੋਂ ਘੱਟ 30 ਸਾਲਾਂ ਦੀ ਦੋਸਤੀ ਹੈ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਕੋਈ ਵੀ ਤੁਹਾਡੇ ਇਲਾਕੇ ਦਾ ਕੰਮ ਹੋ ਭਗਵੰਤ ਮਾਨ ਸਾਹਿਬ ਦਾ ਹੱਥ ਫੜ ਕੇ ਉਹਦੇ ਹਰੇ ਪੈਨ ਤੋਂ ਸਾਈਨ ਕਰਾਵਾਂ ਕਿ ਤੁਸੀਂ ਆਪਣੇ ਫਰੀਦਕੋਟ ਇਲਾਕੇ ਦੀ ਵੀਡੀਓ ਬਣਾ ਕੇ ਰੱਖ ਲਓ ਜੇ ਆਉਣ ਵਾਲੇ 5 ਸਾਲਾਂ ਵਿੱਚ ਜੇ ਨਿਹਾਰ ਨਾ ਬਦਲਦੀ ਤਾਂ ਕਹਿ ਪਹਿਲੇ ਸਾਨੂੰ ਪਾਰਲੀਮੈਂਟ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਪਾਰਲੀਮੈਂਟ ਚ ਹੁੰਦਾ ਕੀ ਹੈ ਐਮਪੀ ਦੇ ਕੰਮ ਕੀ ਹੁੰਦੇ ਨੇ ਪਹਿਲੇ ਐਮਪੀ ਨੇ ਜਿਹੜੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਲਾਈਵ ਹੋ ਕੇ ਦੱਸਦਾ ਵੀ ਪਾਰਲੀਮੈਂਟ ਦੇ ਵਿੱਚ ਆਹ ਮੁੱਦੇ ਚੱਕੇ ਜਾਂਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਥੋਂ ਭਗਵੰਤ ਮਾਨ ਨੇ ਛੱਡਿਆ ਉੱਥੋਂ ਸ਼ੁਰੂ ਕਰਾਂਗੇ ਬਾਕੀ ਇੰਡੀਆ ਗਵਰਨਮੈਂਟ ਤੱਕੇशाही ਤੇ ਉਤਰੀ ਹੋਈ ਹੈ ਸਾਡੇ ਮਾਨਯੋਗ ਸਾਡੀ ਪਾਰਟੀ ਆਪ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਕਿਉਂਕਿ ਇਹ ਡਰਦੇ ਨੇ ਕਿ ਜਿਹੜੀ ਵੀ اپੋਜੀਸ਼ਨ ਕੁਝ ਬੋਲਦੀ ਹੈ ਜਾਂ ਹਿੰਮਤ ਰੱਖਦੀ ਹੈ ਉਹਨੂੰ ਪਹਿਲੇ ਹੀ ਆਪਾਂ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਅੰਦਰ ਡੱਕ ਦਈਏ ਕਿਉਂਕਿ ਇਹ ਲੋਕਤੰਤਰ ਲੋਕਤੰਤਰ ਬਿਲਕੁਲ ਖਤਮ ਕਰਨਾ ਚਾਹੁੰਦੇ ਆ ਤਾਨਾਸ਼ਾਹੀ ਚਾਹੁੰਦੇ ਆ ਮੇਰੇ ਖਿਆਲ ਨਾਲ ਲੇਟ ਹੋ ਗਿਆ ਕਿਉਂਕਿ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਮੈਂ ਅੱਜ ਤੱਕ ਆਪਣੇ ਕਿਸੇ ਪ੍ਰੋਗਰਾਮ ਤੇ ਲੇਟ ਨਹੀਂ ਹੋਇਆ ਪਰ ਕੁਝ وجہ ਹੈ ਜੀ ਹੋਈ ਤੇ ਪਿੱਛੇ ਜਾਮ ਲੱਗੇ ਤਾਂ ਕਰਕੇ ਮੈਂ ਲੇਟ ਹੋ ਗਿਆ ਉਸ ਮਾਫੀ ਚਾਹਨਾ ਮੈਨੂੰ ਉਮੀਦ ਹੈ ਕਿ ਤੁਸੀਂ ਮਾਫੀ ਕਰੋਗੇ ਤੇ ਬਾਕੀ ਪਿੰਡ ਮਚਾਕੀ ਦੇ ਸਾਰੇ ਸੂਝਵਾਨ ਸੱਜਣੋ ਮੇਰੀਆਂ ਭੈਣਾ ਬਜ਼ੁਰਗ ਦੋਸਤ ਤੇ ਮਾਨਜੋ ਐਮ ਐਲ ਏ ਸਾਹਿਬ ਸਰਦਾਰ ਗੁਰਜਤ ਸਿੰਘ ਜੀ ਸੇਖੋ ਤੇ ਸਾਡੇ ਬਾਪੂ ਜੀ ਵੱਡੇ ਸੇਖੋ ਸਾਹਿਬ ਪਰਮਾਰ ਜੀ ਬਲਾਕ ਪ੍ਰਧਾਨ ਸਹਿਬਾਨ ਜ਼ਿਲ੍ਹਾ ਪ੍ਰਧਾਨ ਸਹਿਬਾਨ ਚੇਅਰਮੈਨ ਸਹਿਬਾਨ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਔਰ ਧੰਨਵਾਦ ਸਿਆਣੇ ਕਹਿੰਦੇ ਆ ਜੇ ਕਿਸੇ ਬੰਦੇ ਦਾ ਪਤਾ ਕਰਨਾ ਹੋਵੇ ਵੀ ਕਿਹੋ ਜਿਹਾ ਹੈ ਜਾ ਉਹਦੇ ਕੈਰੈਕਟਰ ਦਾ ਪਤਾ ਕਰਨਾ ਹੋਵੇ ਕਿਹੋ ਜਿਹਾ ਤਾਂ ਉਹਦਾ ਪਿੰਡ ਸਭ ਤੋਂ ਪਹਿਲਾਂ ਦੱਸਦਾ ਵੀ ਉਹ ਬੰਦਾ ਕਿਹੋ ਜਿਹਾ ਹੈ ਅੱਜ ਬੜੀ ਖੁਸ਼ੀ ਹੋਈ ਕਿ ਸਾਰਾ ਪਿੰਡ ਚਾਹੇ ਛੋਟਾ ਪਿੰਡ ਹੈ ਪਰ ਬਹੁਤ ਕਦਾ ਦੇ ਵਿੱਚ ਲੋਕ ਆਏ ਤੇ ਇਹਨਾਂ ਨਿੱਘਾ ਸਵਾਦ ਕੀਤਾ ਸੇਖੋ ਸਾਹਿਬ ਥੈਂਕ ਯੂ ਸੋ ਮਚ ਇਹ ਤੁਹਾਡੀ ਇੱਥੇ ਪਿੰਡ ਦੀ ਜੋ ਇੱਜ਼ਤ ਬਣੀ ਹੈ ਤੁਹਾਡੀ ਜੇ ਤੁਸੀਂ ਇਹਨਾਂ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਹੀ ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਬਾਕੀ ਮੈਂ ਤੁਹਾਡੇ ਨਾਲ ਵਾਦਾ ਕਰਦਾ ਜਿਵੇਂ ਸੇਖੋ ਸਾਹਿਬ ਨੇ ਕਿਹਾ ਕਿ ਮੇਰੀ ਕੋਈ ਫਾਈਲ ਰਜੈਕਟ ਨਹੀਂ ਹੋਈ ਕਿ ਮੈਂ ਬਹੁਤ ਮਾਨ ਸਾਹਿਬ ਦਾ ਚਹੇਤਾ ਤੇ ਹੁਣ ਹੋਰ ਵੀ ਇੱਕ ਚਹੇਤਾ ਆ ਗਿਆ ਮੈਂ ਮੇਰਾ ਭਰਾ ਹੈ ਭਗਵੰਤ ਮਾਨ ਅਸੀਂ ਬਚਪਨ ਤੋਂ ਇਕੱਠੇ ਆ ਜਦੋਂ 17-18 ਸਾਲਾਂ ਦੇ ਸੀਗੇ ਉਦੋਂ ਤੋਂ ਅੱਜ ਤੱਕ ਇਕੱਠੇ ਆ ਇੱਕ ਮਿਸਾਲ ਹੁੰਦੀ ਹੈ ਕਿਉਂਕਿ ਜਦੋਂ ਦੋਸਤੀਆਂ ਨਿਭਦੀਆਂ ਨੇ ਜਾਂ ਕੋਈ 2 ਸਾਲ 4 ਸਾਲ ਜਾਂ 6 ਮਹੀਨਿਆਂ ਦੀ ਦੋਸਤੀ ਨਹੀਂ ਇੱਕ ਘੱਟੋ ਘੱਟ 30 ਸਾਲਾਂ ਦੀ ਦੋਸਤੀ ਹੈ ਜੇ ਤੁਸੀਂ ਕਿਸੇ ਦੇ ਦੋਸਤ ਬਣਦੇ ਤਾਂ ਘੱਟੋ ਘੱਟ ਤੁਹਾਨੂੰ ਇੰਨੇ ਸਾਲ ਦੇਣੇ ਪੈਂਦੇ ਸਮੇਂ ਪੂਰੀ ਪੂਰੇ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਕੋਈ ਵੀ ਤੁਹਾਡੇ ਇਲਾਕੇ ਦਾ ਕੰਮ ਹੋ ਭਗਵੰਤ ਮਾਨ ਸਾਹਿਬ ਦਾ ਹੱਥ ਫੜ ਕੇ ਉਹਦੇ ਹਰੇ ਪੈਨ ਤੋਂ ਸਾਈਨ ਕਰਵਾਉਣਾ ਇਨਕਲਾਬ ਜਿੰਦਾਬਾਦ ਜਿੰਦਾਬਾਦ ਬਾਕੀ ਇਹ ਵੀ ਵਾਦਾ ਕਰਦਾ ਕਿ ਤੁਸੀਂ ਆਪਣੇ ਫਰੀਦਕੋਟ ਇਲਾਕੇ ਦੀ ਵੀਡੀਓ ਬਣਾ ਕੇ ਰੱਖ ਲਓ ਜੇ ਆਉਣ ਵਾਲੇ 5 ਸਾਲਾਂ ਵਿੱਚ ਜੇ ਨਾਮ ਹਾਰ ਨਾ ਬਦਲਤੀ ਤਾਂ ਕਹਿੋ ਬੋਲੇ ਸੋਨਿਆਲੇ ਜਿੰਦਾਬਾਦ ਜਿਵੇਂ ਗੁਰਦੇਵ ਸਿੰਘ ਸਾਹਿਬ ਨੇ ਕਿਹਾ ਕਿ ਜਦੋਂ ਅਸੀਂ ਇਹਨਾਂ ਦੇ ਘਰ ਤੋਂ ਨਿਕਲੇ ਇੱਕ ਬੜਾ ਵੱਡਾ ਜੰਗਲ ਲਾਈ ਪੈਤੇ ਜਿਹੜੀਆਂ ਪਹਾੜੀ ਕਿਕਰਾਂਗੀਆਂ ਸੀ ਕਿ ਮੈਂ ਸੇਕੋਹ ਸਾਹਿਬ ਤੋਂ ਪੁੱਛਿਆ ਕਿ ਸੇਕੋਹ ਸਾਹਿਬ ਇਹ ਜਗਾ ਵਿਹਲੀ ਪਈ ਹੈ ਇੱਕ ਇਹ ਕਿਹਦੀ ਜਗ੍ਹਾ ਹੈ ਸਰਕਾਰ ਦੀ ਇਹ ਜੀ ਇਹਨਾਂ ਨੇ ਦੱਸਿਆ ਕਿ ਇੱਥੇ ਕਿਸੇ ਵੇਲੇ ਜਹਾਜ਼ ੜਾਉਂਦੇ ਸੀ ਮਹਾਰਾਜਾ ਸਾਹਿਬ ਤੇ ਅਸੀਂ ਇਹ ਵੀ ਤੁਹਾਨੂੰ ਵਾਅਦਾ ਕਰਦੇ ਹਾਂ ਸਿਕੋ ਸਾਲ ਦੇ ਨਾਲ ਮਿਲ ਕੇ ਇੱਥੇ ਦੁਬਾਰਾ ਜਹਾਜ਼ ੜਾਵਾਗੇ ਜਿੰਦਾਬਾਦ ਜਿਹੜੇ ਸਾਡੇ ਘਰਾਂ ਦੇ ਧੀ ਪੁੱਤ ਇਸ ਇਲਾਕੇ ਦੇ ਇੱਥੇ ਜਹਾਜ਼ ਸਿੱਖਣ ਦਾ ਕੋਈ ਟ੍ਰੇਨਿੰਗ ਸਕੂਲ ਬਣਵਾਵਾਂਗੇ ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਹੈ ਬਾਬਾ ਫਰੀਦ ਜੀ ਮਾਨਵਤਾ ਦੇ ਐਡੇ ਸੱਚੇ ਸੁੱਚੇ ਸੰਤੇ ਹੋਏ ਨੇ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਤੁਰਾਂਗੇ ਉਹਨਾਂ ਦੇ ਅਸ਼ੀਰਵਾਦ ਨਾਲ ਤੁਰਿਆ ਤੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਾਣ ਕੇ ਇਹ ਗੱਲ ਤੁਹਾਨੂੰ ਵਾਦਾ ਕਰਦੇ ਆ ਤੁਹਾਡੇ ਨਾਲ ਕਿ ਕੱਲੀ-ਕੱਲੀ ਜਿਹੜੀ ਵੀ ਤੁਹਾਡੇ ਇਲਾਕੇ ਦੀ ਸਮੱਸਿਆ ਹੋ ਉਹ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਸੋ ਮੈਂ ਬੜਾ ਧੰਨਵਾਦੀ ਆ ਸਾਰੇ ਐਮਐਲਏ ਸਾਹਿਬਾਨਾਂ ਦਾ ਕਿਉਂਕਿ ਪੂਰੀ ਕੰਸਟੀਚਿਊਐਂਸੀ ਦੇ ਵਿੱਚ ਜਿੰਨੇ ਵੀ ਐਮਐਲਏ ਸਾਨੂੰ ਮਿਲੇ ਸਾਰਿਆਂ ਨੇ ਬੜੇ ਵਧੀਆ ਕੰਮ ਕੀਤੇ ਹੋਇਆ ਲੋਕ ਇੰਨੇ ਖੁਸ਼ ਐ ਸਾਰਿਆਂ ਤੋਂ ਔਰ ਜਦੋਂ ਸਾਡੀਆਂ ਹੋਰ ਵੀ ਬਾਵਾ ਸਾਡੇ ਨਾਲ ਜੁੜ ਗਏ ਕਿਉਂਕਿ ਮਾਨ ਸਾਹਿਬ ਕੱਲੇ ਸੀਗੇ ਪਹਿਲੇ ਸਾਨੂੰ ਪਾਰਲੀਮੈਂਟ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਪਾਰਲੀਮੈਂਟ ਚ ਹੁੰਦਾ ਕੀ ਹੈ ਐਮਪੀ ਦੇ ਕੰਮ ਕੀ ਹੁੰਦੇ ਨੇ ਪਹਿਲੇ ਐਮਪੀ ਨੇ ਜਿਹੜੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਲਾਈਵ ਹੋ ਕੇ ਦੱਸਦਾ ਵੀ ਪਾਰਲੀਮੈਂਟ ਦੇ ਵਿੱਚ ਆਹ ਮੁੱਦੇ ਚੱਕੇ ਜਾਂਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਥੋਂ ਭਗਵੰਤ ਮਾਨ ਨੇ ਛੱਡਿਆ ਉੱਥੋਂ ਸ਼ੁਰੂ ਕਰਾਂਗੇ ਜਿੰਦਾਬਾਦ ਗਵਰਨਟਮੈਂਟ ਦੀ ਸੋਚ ਤੇ ਪਰਾਧਿਆੰਗੇ ਥੋਕੇ ਗਵਰਨਟਮੈਂਟ ਦੀ ਸੋਚ ਤੇ ਪਰਾਧਿਆੰਗੇ ਥੋਕੇ ਬਾਕੀ ਇੰਡੀਆ ਗਵਰਨਮੈਂਟ ਟੱਕੇशाही ਤੇ ਉਤਰੀ ਹੋਈ ਹੈ ਸਾਡੇ ਮਾਨਯੋਗ ਸਾਡੀ ਪਾਰਟੀ ਆਪ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਕਿਉਂਕਿ ਇਹ ਡਰਦੇ ਨੇ ਕਿ ਜਿਹੜੀ ਵੀ ਆਪੋਜੀਸ਼ਨ ਕੁਝ ਬੋਲਦੀ ਹੈ ਜਾਂ ਹਿੰਮਤ ਰੱਖਦੀ ਹੈ ਉਹਨੂੰ ਪਹਿਲਾਂ ਹੀ ਆਪਾਂ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਅੰਦਰ ਡੱਕ ਦਈਏ ਕਿਉਂਕਿ ਇਹ ਲੋਕਤੰਤਰ ਲੋਕਤੰਤਰ ਬਿਲਕੁਲ ਖਤਮ ਕਰਨਾ ਚਾਹੁੰਦੇ ਆ ਤਾਨਾਸ਼ਾਹੀ ਚਾਹੁੰਦੇ ਆ ਜੇ ਕਿਤੇ ਇਹ ਦੁਆਰਾ ਆ ਗਏ ਤਾਂ ਫਿਰ ਇਹ ਸਮਝ ਲਓ ਵੀ ਮੁੜ ਕੇ ਮਨ ਲੱਗਾ ਵੋਟਾਂ ਵੀ ਨਹੀਂ ਪੈਣੀਆਂ ਇਹਨਾਂ ਨੇ ਆਪਣੇ ਆਪ ਹੀ ਰਾਜ ਕਰਿਆ ਕਰਨਾ ਸੋ ਸੋਚਣਾ ਆਪਾਂ ਕਿ ਆਪਾਂ ਡੈਮੋਕ੍ਰੇਸੀ ਆਪਣਾ ਲੋਕਤੰਤਰ ਬਚਾ ਕੇ ਰੱਖਣਾ ਜੇ ਲੋਕਤੰਤਰ ਹੋਊਗਾ ਤਾਂ ਹੀ ਆਪਾਂ ਜਿਹੜੇ ਲੋਕਾਂ ਦੀ ਆਵਾਜ਼ ਬੁਲੰਦ ਹੋਊਗੀ ਜੇ ਲੋਕਾਂ ਦੀ ਆਵਾਜ਼ ਹੀ ਬੁਲੰਦ ਬੰਦ ਕਰਤੀ ਤਾਂ ਬੁਲੰਦ ਕਿਤੋਂ ਨਾਲ ਸਾਰਾ ਕੁਝ ਇਹਨਾਂ ਦੇ ਹੱਥ 'ਚ ਹੀ ਹੋ ਜਾਣਾ ਸੋ ਟਾਈਮ ਥੋੜਾ ਤੇ ਜਾਣਾ ਕਾਫੀ ਥਾਂ ਤੇ ਹੈ ਮੈਂ ਇਨੀ ਇੱਕ ਗੱਲਾਂ ਕਰਦਾ ਹਾਂ ਖੇਮਾ ਦਾ ਜਾਚਕਾ ਤੇ ਬਾਕੀ ਦੁਆਰਾ ਫੇਰ ਆਉਂਦੇ ਰਵਾਂਗੇ ਮਜਾਕੀ ਪਿੰਡ ਐਮ ਐਲ ਏ ਸਾਹਿਬ ਦਾ ਆਪਣਾ ਪਿੰਡ ਹੈ ਦੁਆਰੇ ਵੀ ਇੱਥੇ ਸ਼ੁਰੂ ਕਰਾਂਗੇ ਰੱਬ ਸੁੱਖ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਹ